ਸਵਾਗਤ ਆ ਵੀਰੇ Sidhu Diary Farm Jangiana ਤੇ। ਚੈਨਲ ਵੀਰੇ ਸਬਸਕ੍ਰਾਈਬ ਕਰੋ, ਵੀਡੀਓ ਲਾਈਕ ਕਰੋ ਤੇ ਸ਼ੇਅਰ ਕਰੋ। ਅੱਜ ਦੀ ਵੀਡੀਓ ਬਣਾਉਣ ਪਹੁੰਚੇ ਆਪਾਂ ਪਿੰਡ ਅੜਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਇਹ ਪਹਿਲਣ ਝੋਟੀ, ਪਲੂਣ ਝੋਟੀ ਸੂਈ ਆ ਵੀਰੇ। ਇਹਦੇ ਥੱਲੇ ਬੌਲਾ ਇਸ ਟਾਈਮ ਦੋਨਾਂ ਡੰਗਾਂ ਦਾ 8 ਕਿਲੋ ਬੌਲਾ ਤਿਆਰ ਹੈਗਾ। ਬਹੁਤ ਸੋਹਣੀ ਸੁਨੱਖੀ ਝੋਟੀ ਹੈਗੀ। ਸਿੰਗਾਂ ਦੀ ਕੁਆਲਿਟੀ ਦੇਖੋ, ਬਹੁਤ ਸੋਹਣੀ ਹੈਗੀ, ਪੂਰੀ ਠੰਡੀ ਸੀਲ ਹੈਗੀ, ਐ ਨਹੀਂ ਕੋਈ ਵੀ ਕੌੜ ਆ ਗਈ। ਮਗਰ ਇਹਦੇ ਬਹੁਤ ਸੋਹਣੀ ਕੱਟੀ ਹੈ ਜੀ, ਕਰੋ ਚੈੱਕ। ਇਹ 4 ਦਿਨਾਂ ਦੀ ਸੂਈ ਝੋਟੀ ਹੈ ਜੀ। ਆਰਾਮ ਨਾਲ 10 ਕਿਲੋ 12 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਜੀ। ਕੁਆਲਿਟੀ ਚੈੱਕ ਕਰੋ ਜੀ। ਬਾਈ ਦਾ ਨੰਬਰ ਸਕਰੀਨ ਤੇ ਲਾਵਾਂਗੇ ਜੀ, ਜਿਹੜੇ ਵੀਰ ਝੋਟੀ ਦਾ ਚਾਹਵਾਨ ਹੋਵੇ ਕਨੈਕਟ ਕਰ ਸਕਦਾ ਬਾਈ ਨਾਲ। ਪਿੰਡ ਅੜਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ। ਧੰਨਵਾਦ ਜੀ।